ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਜੋ ਕਿ ਆਪਾਂ ਇੱਥੇ ਨੌ ਦਸ ਦੇ ਵਿੱਚ ਹੈ ਨਾ ਰਿਹਾ ਸੀ ਪਾਰਟ ਕੈਂਪ ਨਾਭਾ, ਪੁਰਾਣੀ ਯਾਦ ਹੈ ਆਪਣੀ ਇੱਕ। ਤੇ ਆਪਾਂ ਗਏ ਸੀ ਅੱਜ ਨਾਭੇ ਤੇ ਆਪਾਂ ਸੋਚਿਆ ਚਲੋ ਇੱਧਰ ਵੀ ਹਨਾ ਦੇਖੀਏ। ਤਾਂ ਬਿਲਡਿੰਗ ਭਾਈ ਖੰਡਰ ਬਣੀ ਪਈ ਹੈ, ਇਸ ਚੀਜ਼ ਦੀ ਕੋਈ ਸਾਂਭ ਸੰਭਾਲ ਨਹੀਂ। ਦੇਖੋ ਬਿਲਡਿੰਗ ਜਮਾ ਐਨ ਖੰਡਰ ਬਣੀ ਪਈ ਆ ਹਨਾ। ਕਿਸੇ ਟਾਈਮ ਇੱਥੇ ਭਾਈ ਦੋ ਦੋ ਚਾਰ ਚਾਰ ਹਜ਼ਾਰ ਮੁੰਡੇ ਰਹਿੰਦੇ ਹੁੰਦੇ ਸੀ ਤੇ ਮੇਰੇ ਨਾਲ ਜੱਸੇ ਹੋਣੇ ਹੁੰਦੇ ਮੇਰੇ ਯਾਰ ਪੁਰਾਣੇ। ਆ ਦੇਖੋ ਉਰੇ ਰਿਹਾ ਕਰਦੇ ਸੀ। ਅੱਜ ਭਾਈ ਦੇ ਇਹ ਚੀਜ਼ਾਂ ਹਨਾ, ਮਤਲਬ ਆਹ ਦੇਖੋ ਹਾਲਾਤ ਦੇਖੋ ਕਹੇ ਜਿਹੇ ਹਨਾ, ਕਿ ਸਮੇਂ ਸਮੇਂ ਦੀ ਗੱਲ ਹੈ, ਹੈਂ ਸਮੇਂ ਸਮੇਂ ਦੀ ਗੱਲ ਹੈ ਭਾਈ ਰਵੀ ਹੈਂ।
ਹਾਂ ਜੀ, ਇਹ ਸੰਭਾਲਣ ਵਾਲੀ ਚੀਜ਼ਾਂ ਨੇ।
ਹਾਂ, ਮਤਲਬ ਆ ਰਿਹਾ ਉਰੇ ਨਹਾਉਂਦੇ ਹੁੰਦੇ ਸੀ ਭਾਈ।
ਅੱਛਾ, ਦਿਖਾਈ ਚੱਲੋ।
ਹਾਂ, ਇਹ ਦਿਖਾਵਾਂਗੇ ਅੱਗੇ। ਤੇ ਇਹ ਟੈਂਕੀ ਮੈਨੂੰ ਲੱਗਦਾ ਉਦੋਂ ਦੀ ਪਈ ਹੈ।
ਹੂੰ,
ਅਰੇ ਆਹ ਸਾਰਾ ਬਿਲਡਿੰਗਾਂ ਉਦੋਂ ਚੱਲਦੀਆਂ ਤੇ ਇਹਦਾ ਭਾਈ ਖੰਡਰ ਬਣ ਗਿਆ ਰਵੀ, ਉਰੇ ਹੁਣ ਹੈ ਨਹੀਂ ਕੁਛ। ਮੈਨੂੰ ਐ ਸੀ ਮੈਂ ਕਿਹਾ ਚੱਲਦਾ।
ਠੀਕ ਹੈ।
ਆ ਦੇਖ ਉਰੇ ਸਾਡੀਆਂ ਕਲਾਸਾਂ ਮੈਂ ਤੁਹਾਨੂੰ ਦਿਖਾ ਰਿਹਾ ਅੱਗੇ। ਆਹ ਉਰੇ ਭਾਈ ਨਹਾਉਂਦੇ ਹੁੰਦੇ। ਇਹ ਪੰਜ ਛੇ ਜ਼ਿਲ੍ਹਿਆਂ ਦਾ ਹੁੰਦਾ ਸੀ ਆਪਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਪੰਜ ਛੇ ਜ਼ਿਲ੍ਹਿਆਂ ਦਾ ਸੀ ਕੈਂਪ ਇਹ ਉਰੇ। ਆਹ ਦੇਖੋ ਆਈਂ ਇਹ ਖੇੜਾ ਖੰਡਰ ਬਣ ਗਈਆਂ ਹਨਾ, ਪੁਰਾਣੀ ਯਾਦ ਹੈ ਭਾਈ। ਆਹ ਸਾਰਾ ਖੱਬਲ ਖੁੱਬਲ ਘੜਿਆ ਕਰਦੇ ਆ ਵੀ।
ਅੱਛਾ
ਹਾਂ, ਆਹ ਉਰੇ ਸਾਡੀਆਂ ਕਲਾਸਾਂ ਲੱਗਿਆ ਕਰਦੀਆਂ ਇੱਥੇ, ਜਦੋਂ ਮਤਲਬ ਟ੍ਰੇਨ ਉਹ ਹੋ ਜਾਂਦੀ ਨਾ, ਰੇਸ ਰੂਸ ਲੱਗ ਜਾਂਦੀ ਸਾਰੀ, ਫਿਰ ਇੱਥੇ
ਅੱਛਾ, ਠੀਕ ਹੈ। ਇਹਦੀ ਮੈਨੇ ਹੋਣੀ ਹੈ।
ਹਾਂ ਇਹ 'ਚ ਬੱਚੇ ਬੈਠੇ ਕਰਦੇ ਤੇ ਇੱਥੇ ਟੀਚਰ ਬੈਠੇ ਕਰਦੇ ਸੀ।
ਹੂੰ, ਉਹ ਗਰਾਊਂਡ ਉੱਚ ਪ੍ਰੈਕਟਿਸ ਕਰਦਾ ਹੋਏ।
ਆਹ ਦੇਖ ਇਹ ਸਾਰਾ ਮਤਲਬ
ਹਾਂ, ਅੱਛਾ ਅੱਛਾ, ਉਧਰ
ਇਹ ਤਾਂ ਊਂ ਹੀ ਸੀਗਾ, ਪ੍ਰੈਕਟਿਸ ਵਾਲਾ ਤਾਂ ਉੱਧਰ ਹੀ ਸੀ। ਹੂੰ ਹੂੰ। ਇਹ ਤਾਂ ਮਤਲਬ ਉਹ ਕਈ ਵਾਰੀ ਊਂ ਹੀ ਮਸਾਂ ਹੀ ਪਿਆ ਹੁੰਦਾ ਯਾਰ ਇਹ, ਮਤਲਬ ਮਾੜਾ ਮੋਟਾ ਭੱਜ ਦੌੜ ਜੀ ਕਰਾਉਂਦੇ ਹਾਂ
ਅੱਛਾ ਤਾਂ ਹੈ ਕੋਈ ਕੁਰਸੀ ਗੱਡੀ ਖੜੀ ਹੈ ਉੱਥੇ, ਕੋਈ ਐਂ ਤਾਂ ਹੁੰਦਾ ਹੈਗਾ ਕੋਈ ਨਾ ਕੋਈ।
ਜੀ। ਹਾਂ, ਇਹ ਗੱਡੀ ਉਦੋਂ ਦੀ ਖੜੀ ਆ, ਦੇਖੋ ਆਹ ਦੇਖੋ
ਇਹ ਤਾਂ ਹੈਗੀ ਗੱਡੀ ਉਹ ਕੁਰਸੀਆਂ ਪਈਆਂ, ਪੱਖਾ ਲਾਤੀਆਂ ਵਾਲੇ।
ਹੋਊਗਾ ਕੋਈ ਐਂ ਤਾਂ ਰਹਿੰਦਾ ਹੋਊ ਇਹ।
ਐਂ ਤਾਂ ਹੁੰਦੇ ਤਾਂ ਹੋਣੇ ਉਦੋਂ ਕੱਪੜੇ ਕੁਪੜੇ ਸੁੱਕਣੇ ਪਾਏ ਪਏ ਤੇ
ਹਾਂ, ਐਂ ਨੀ ਪਤਾ ਮੁੰਡੇ ਹੋਣ ਉਰੇ, ਪਰ ਹੁਣ ਕੈਂਪ ਦੇ ਟਾਈਮ ਚੱਲਦਾ ਹੋਵੇ ਉਦੋਂ।
ਐਂ ਪਾਇਆ। ਹਾਂ, ਇਹ ਵੀ ਹੁਣ ਆਪਾਂ ਟਾਈਮ ਨਹੀਂ ਹੋਣਾ ਕੋਈ।
ਹਾਂ, ਆਹ ਦੇਖ ਆਹ ਘੜਿਆ ਵੀ ਹੋਇਆ ਗਰਾਊਂਡ ਆ, ਗਰਾਊਂਡ ਬਣਾਇਆ ਵੀ ਹੋਇਆ ਵੀ।
ਹੂੰ, ਹੋਰ
ਇਹ ਕੈਂਪ ਜੋ ਟਾਈਮ ਜੋ ਭਰਤੀ ਦੇ ਸਮੇਂ ਚੱਲਦਾ ਹੋਊਗਾ ਨਾ, ਉਰੇ ਅੰਦਰ ਮਤਲਬ ਉਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ, ਸੇਵਾ ਕਰਿਆ ਕਰਦੇ ਵਧੀਆ ਭਾਈ ਉਦੋਂ, ਜਿਵੇਂ ਹੁਣ ਕਿ ਦਸਵੀਂ ਵਗੈਰਾ ਹੋਰ ਨੂੰ ਜਿਵੇਂ ਉੱਥੇ ਹੈਗੇ ਨੇ ਮੁੰਡੇ।
ਅੱਛਾ, ਹਾਂ, ਇਹ ਤਾਂ ਹੈਗੇ ਨੇ।
ਹਾਂ, ਤੇ ਸੀ ਪਾਰਟ ਕੈਂਪ ਅੱਛਾ
ਇਹ ਗੱਡੀ ਗੱਡੀ ਯਾਦ ਰਖਾ ਜੀ।
ਹਾਂ, ਇੱਧਰ ਦੀ ਹੁੰਦਾ। ਕੈਸੇ ਹੋ?
ਵਧੀਆ ਜੀ।
ਚੱਲਦਾ ਕੈਂਪ ਹੁਣ ਹੈ?
ਹਾਂ ਜੀ। ਹਾਂ ਜੀ।
ਚੱਲਦਾ। ਕਿੰਨੇ ਕੁ ਮੁੰਡੇ?
ਹੁਣ ਤਾਂ ਛੁੱਟੀ ਹੋਈ ਹੈ ਜੀ।
ਛੁੱਟੀ ਹੋ ਰਹੀ ਹੈ, ਗਏ ਹੋਏ ਨੇ ਮੁੰਡੇ?
ਹਾਂ। ਗਏ ਹੋਏ ਨੇ ਜੀ ਸਾਰੇ।
ਕਿੰਨੇ ਕੁ ਬੰਦੇ ਨੇ ਉਹ?
ਇਹ ਸਾਰੇ ਨੇ ਮਤਲਬ ਇੱਥੇ ਮੁੰਡੇ ਹੀ ਮੁੰਡੇ ਦਾ ਵੀਹ ਪੱਚੀ ਹੁੰਦੇ ਨੇ।
ਨੂੰ ਹੂੰ ਕਿੰਨੇ ਕਿੰਨੇ? ਹਾਂ, ਬਸ ਫੌਰੀ ਕੈਂਪ ਚ
ਬਸ।
ਨਾ ਨਾ, ਉਹ ਤਾਂ ਆਉਂਦੇ ਨੇ, ਬਹੁਤ ਆਉਂਦੇ ਨੇ, ਕਦੇ ਵਿਆਹ ਕਦੇ ਸਾਠੀ ਵਗ ਜਾਂਦੇ ਨੇ ਆ ਜੀ।
ਅੱਛਾ, ਲੋਕਲ ਵਗ ਜਾਂਦੇ ਨੇ ਬਸ। ਤੁਸੀਂ ਕੌਣ ਹੋ ਜੀ? ਅਸੀਂ ਰਹਿ ਕੇ ਗਏ ਪਰਾਂ ਥੋੜਾ ਦਾ ਮਤਲਬ ਯਾਦ ਹੀ ਆਈ ਸੀ, ਮਤਲਬ ਦੇਖ ਕੇ ਜੀ ਮਾਹੌਲ
ਸਾਡਾ ਕਮਰਾ ਆ ਸੀਗਾ ਬਾਈ ਕਵੀ, ਆ ਸੀਗਾ ਤਿੰਨ ਨੰਬਰ।
ਹੈ ਹਾਂ ਬਣਾ ਲਿਆ ਜੀ ਬਾਈ ਯਾਦ
ਹਾਂ ਹਾਂ, ਇਹ ਤਾਂ ਹੁਣ ਵਿਚਾਰਾ ਟੁੱਟ ਗਿਆ ਉਹ।
ਨਾ ਬਣਾ ਲਿਆ ਬਾਅਦ ਵਿੱਚ ਗੇਟ ਲੱਗ ਜਾਂਦਾ ਲੱਗਿਆ ਹੋਇਆ ਨਾ।
ਆਹ ਸੀ ਆਹ ਸੀ ਬਾਈ, ਅਸੀਂ ਤਿੰਨ ਨੰਬਰ ਕਮਰੇ 'ਚ ਰਹਿੰਦੇ ਹੁੰਦੇ ਤੇ ਤੇ ਇਹ ਨੇ ਆ ਦੇਖੀ, ਮੇਰੇ ਯਾਦ ਆ ਉਰੇ ਮੈਂ ਤੇ ਜੱਸੇ ਨੂੰ ਉਰੇ ਕਿਨਾਂ ਸਮੋਸੇ ਲਿਆ ਕੇ ਖਾਦੇ ਬਾਈ ਆ ਉਰੇ ਬਹਿ ਕੇ ਸੀ।
ਚੱਲ ਦੋ ਅੱਛਾ, ਦੱਸਾਂ ਕਿੱਥੇ ਜੀ?
ਜੱਸਾ ਮੇਰਾ ਉਹੀ ਤਾਂ ਹੈਗਾ, ਉਹ ਤੇ ਆਪਣਾ ਜੱਸਾ।
ਅੱਛਾ, ਠੀਕ ਹੈ ਜੀ। ਅੱਛਾ ਅੱਛਾ, ਵੀ ਹੁੰਦਾ ਜੀ।
ਹੂੰ ਆ ਲਿਆ ਉਰੇ, ਮਤਲਬ ਰੋਟੀ ਖਾਣ ਵਾਸਤੇ ਇਹ।
ਆਈ ਚੱਲ ਨਹੀਂ ਨਹੀਂ।
ਹਾਂ ਹਾਂ ਹਾਂ, ਰੋਟੀ ਖਾਣ ਵਾਸਤੇ ਵੀ ਬਣਾਇਆ ਹੋਇਆ ਇਹ।
ਅੱਛਾ ਅੱਛਾ, ਫਿਰ ਬਾਈਕ ਵਿਚਾਰੇ ਥਾਲੀ
ਵਿਚਾਲੇ ਥਾਲੀਆਂ ਟਿਕ ਜਾਂਦੀ, ਇੱਥੇ ਉਹ ਬਣ ਜਾਂਦਾ ਸੀ, ਇੱਥੇ ਰੋਟੀ ਬਣਦੀ ਆ।
ਇੱਥੇ ਬਰਾਂਦਾ ਸਮਾਣਾ। ਅੱਛਾ,
ਹਾਂ
ਤੇ ਭਾਈ ਇੱਥੇ ਰੋਟੀ ਖਾਂਦੇ ਰਹੇ ਨੇ, ਗੁਰਧਿਆਨ ਹੋ ਗਈ ਭਾਈ, ਕਹਿੰਦੇ ਇਹ ਟੇਬਲ ਇਹਨਾਂ ਦੇ ਲਾ ਲਓ।
ਹਾਂ
ਇਹ ਰਸੋਈ ਹੈ, ਇਹ ਰਸੋਈ ਘਰ ਹੈ ਭਾਈ।
ਇੱਥੇ ਬਣਦੀ ਸੀ। ਹਾਂ, ਇੱਧਰ ਉਰੇ ਹੁੰਦਾ ਸੀ ਉੱਚਾ ਜਿਹਾ ਬੈਂਚ, ਉੱਥੇ ਬਣਾਇਆ ਕਰਦੇ ਸੀ।
ਅੱਛਾ।
ਐਨੂੰ ਪਤਾ ਹੋਵੇ ਵੀ, ਪਤਾ ਨਹੀਂ ਭਾਈ ਹੋਏ ਨਹੀਂ
ਹੂੰ
ਨਾ ਚੱਕਦਾ ਉਦੋਂ ਇੱਥੇ ਜੇ ਹੁੰਦਾ ਸੀ।
ਇੱਕ ਤਾਂ ਅੱਛਾ,
ਆ ਇਹਦੇ ਉੱਤੇ ਸਾਡੇ ਜਿਹਾ ਪਿਆ ਹੋਇਆ ਸੀ
ਹਾਂ, ਹੁਣ ਇਹ ਚ ਬਣਦਾ ਇਹ ਚ ਬਣਦਾ ਥੋੜਾ ਮੋਟਾ
ਹੈ। ਹੂੰ ਹਾਂ, ਆਰੇ ਐਫ ਸੀ ਆਈ ਦੇ ਗਰਾਊਂਡ ਹੁੰਦੇ ਨੇ ਵੀ, ਉਹ ਹੁੰਦੇ ਨੇ ਗੋਦਾਮ, ਉਹ ਚੱਕ ਤੇ ਢਾਹ ਤੇ ਹੁਣ।
ਪਏ ਨੇ ਭਾਂਡੇ। ਠੀਕ ਹੈ, ਜਿਹੜਾ ਭਾਂਡੇ ਪਏ ਮਾ ਮੋਟਾ ਮੋਟਾ ਤਾਂ ਹੁੰਦਾ ਹੋਊ ਥੋੜਾ ਬਣਦਾ।
ਹੂੰ ਆਹ ਰਸੋਈ ਆ, ਰਸੋਈ ਤਾਂ ਉਹੀ ਆ ਬਈ ਹਲੇ ਇਹ ਤਾਂ ਯਾਰ ਬਾਰਾਂ ਸਾਲਾਂ ਬਾਅਦ ਵੀ ਹਨਾ।
ਆ ਬੰਦੂਕ ਖੜੀ ਨੇ,
ਹਾਂ, ਇੱਧਰ ਬਾਥਰੂਮ ਜੇ ਤੇ
ਬੰਦੂਕਾਂ ਖੜੀਆਂ ਨੇ ਬੰਦੂਕਾਂ।
ਬਹੁਤ ਸਾਡੇ ਨਾਲ ਦੇ ਭਾਈ ਭਰਤੀ ਵੀ ਹੋ ਗਏ ਉਰੋਂ, ਸਾਡੇ ਵਰਗੇ ਵਿਚਾਰੇ ਹੀ ਰਹਿ ਗਏ ਹੈਂ।
ਦੇਖੀ ਵਲੌਗ ਬਣਾਉਂਦੇ, ਵਲੌਗ ਬਣਾਉਂਦੇ।
ਕਿਸਮਤ ਲਾ ਲੈ ਤੂੰ ਜਮੀ ਵਿਚਾਰੇ ਜਿਹੜੇ ਅਸੀਂ ਉਰੇ ਦਿਖਾਏ ਵੀ ਨਾ ਰਵੀ, ਉਰੇ ਆਪਣੇ ਜਿਹੜੇ ਉਹ ਸੀ ਨਾ ਆਹ ਫੌਜ ਦੀ ਭਰਤੀ ਯੋਗਤਾ ਕਹਿੰਦਾ ਸਤਾਰਾਂ ਤੋਂ ਤੇਈ ਹੋ ਗਈ ਹੁਣ, ਉਦੋਂ ਸਾਡੀ ਇੱਕੀ ਦੀ। ਸੋਲਰ ਟੈਕਨੀਕ ਆਇਆ ਤਾਂ ਪਰ।
ਇਹ ਕੀ ਆ ਗਈ, ਕੀ ਹੈ ਸਾਡੇ ਧਰਮ ਕੀ ਆ ਗਈ ਆਲਣਾ ਬਣਾਉਂਦੇ ਆਏ ਆ।
ਹਾਂ ਹੂੰ
ਆ ਕੰਮ ਤਾਂ ਸਾਰੇ ਨਹੀਂ ਕੰਮ ਦੇ ਲੈਣੇ ਹੁੰਦੇ ਮੁੰਡੇ,
ਇਹ ਰਹਿੰਦੇ ਹੁੰਦੇ ਸਾਰੇ ਉਰੇ ਹਾਲੇ।
ਤੇ ਫਿਰ ਮੁੰਡੇ ਘੱਟ ਨੇ, ਫਿਰ ਉਹ ਹੋ ਜਾਂਦਾ ਹਨਾ।
ਹਾਂ, ਸਾਰੇ ਰਹਿੰਦੇ ਹੁੰਦੇ ਉਰੇ।
ਦੇਖ ਲਓ ਭਾਈ
ਮਾਰੇ ਕਈ ਵਿਚਾਰੇ ਕੱਪੜੇ ਲਾ ਲਾ
ਗੁਜ਼ਾਰਾ ਕਰਦੇ।
ਆਏ, ਲੱਕੜਾਂ ਲੁੱਕੜਾਂ ਹੀ ਪਈਆਂ ਨੇ ਹੁਣ ਤਾਂ ਵੀ।
ਹੂੰ ਤਾਂ ਲੱਕੜਾਂ ਲੁੱਕੜਾਂ ਜੱਟੇ ਹੁੰਦੇ।
ਹੁਣ ਤੋਂ ਬੜ ਬੜ ਦਸ ਟੁੱਟ ਜਾ ਕੇ ਲੜਦੇ ਹੁੰਦੇ ਨੇ ਜੀ।
ਹੂੰ
ਇਹ ਆ ਭਾਈ ਕੈਂਪ
C PYTE CAMP Nabha.
ਸੀ ਪਾਕ ਕੈਂਪ ਨਾਭਾ।
ਹਾਂ, ਟਾਈਮ ਟਾਈਮ ਦੀ ਗੱਲ ਆ ਯਾਰ ਹਨਾ।
ਹੂੰ ਹੂੰ
ਹੁਣ ਰਿਟਾਇਰਮੈਂਟ ਵੀ ਹੋ ਕੇ ਆਏ ਨੇ ਭਾਈ, ਜਦੋਂ ਹੋ ਜਾਂਦੇ।
ਹਾਂ, ਮੈਂ ਉਦੋਂ ਜਦੋਂ ਉੱਥੇ ਗਿਆ ਨਾਭੇ ਉਰੇ ਆ ਕੇ, ਉਦੋਂ ਲੱਗਦਾ ਉਦੋਂ ਹੈਗਾ ਸੀ, ਕਿਹੜਾ ਸਾਲ ਸੀ?
ਦੋ ਹਜ਼ਾਰ ਸੱਤ ਚ ਦੀ ਭਰਤੀ ਨਾਭੇ।
ਹਾਂ, ਉਹੀ ਹੋ ਸ਼ਾਇਦ, ਹਾਂ ਹਾਥੀ ਜੀ।
ਹੂੰ
ਜੋ ਉਦੋਂ ਦਾ ਹੁਣ ਤਾਂ ਪੰਦਰਾਂ ਸੱਤ ਬਾਈ ਜਾਂ ਬਾਰ ਬਾਈ ਸਾਲ ਹੁੰਦਾ ਟਾਇਰ ਹੋ ਜਾਂਦੇ ਖਰੇ ਆਏ ਦੇ ਟਾਇਰ ਹੋ ਗਏ।
ਹੋਰ ਹੋਰ ਆਦੇ ਕਿ ਲੈ ਆਈ ਬਸ।
ਜੇ ਭਾਈ ਪਤਾ ਅਫਸਰ ਬਣ ਜਾਂਦੇ, ਕਹਿੰਦਾ ਨਾ ਰਹੇ ਨਾਮ ਦੇ ਕਹੀਂ ਜੇ ਅੱਗੇ ਤਰੱਕੀ ਲੈ ਲੈਂਦੇ ਸ਼ਾਇਦ ਨਾ ਆਉਂਦੇ।
ਹੂੰ ਉਹ ਫਿਰ ਨਾ ਸਾਰੇ ਆਈ ਖੰਡਰ ਬਣੇ ਪੈਂਦੇ ਸੀ ਸੱਤਾਂ ਚ ਤਾਂ।
ਹਾਂ, ਦਿਖਾਈ ਚੱਲਣਾ ਦਿਖਾਈ ਚੱਲਣਾ,
ਪਿੱਪਲ ਉੱਡਰ ਖੜੇ ਨੇ ਪਿੱਪਲ, ਉਹ ਕਹਿੰਦਾ ਉਹ ਹੋ ਗਏ ਹਨਾ।
ਦਰਖਤ ਹਰੇ ਹੋ ਗਏ ਭਾਈ।
ਹੂੰ
ਦੇਖ ਲਓ ਭਾਈ ਹਾਲਾਤ ਕਿਵੇਂ ਖੰਡਰ ਬਣ ਚੁੱਕੇ ਨੇ ਹਨਾ।
ਹੂੰ ਬਿਲਡਿੰਗਾਂ ਕਹਿੰਦਾ ਹੈ ਤੇ ਇਹਦੇ ਉਦੋਂ ਵੀ ਖੰਡਰ ਨੇ ਗੱਲ ਕਰ ਸਰਕਾਰੀ ਨੇ ਭਾਈ ਢਈਆਂ ਨਹੀਂ ਛੇਤੀ।
ਕਈਆਂ ਨੇ ਉਦੋਂ ਬਣੀਆਂ ਵਧੀਆ ਹੋਈਆਂ ਨੇ ਨਾ।
ਹਾਂ, ਉਦੋਂ ਵੀ ਇਆਂ ਹੀ ਵੀ ਇਹ।
ਹਾਂ, ਇਹ ਉਦੋਂ ਬਣਿਆ ਮਜ਼ਬੂਤ ਹੋ ਜਾਂਦੇ ਨਾ, ਫਰਕ ਸੀ ਉਹ।
ਹੂੰ
ਅੱਧੀ ਲਾ ਦੂ ਕਿੰਨੇ ਕਿੰਨੇ ਚੌੜੀਆਂ ਨੇ, ਬੜਾ ਫਰਕ ਹੁੰਦਾ ਸੀ, ਮਟੀਰੀਅਲ ਵੀ ਵਧੀਆ ਹੁੰਦਾ ਸੀ ਨਾ ਉਦੋਂ।
ਹੂੰ ਹੂੰ
ਹਾਂ, ਅੰਗਰੇਜ਼ਾਂ ਵੇਲੇ ਦੀ ਬਣੀ ਹੋਵੇ ਦੁਬਾਰਾ ਨਹੀਂ ਇਹ,
ਉਹ ਤਾਂ ਬਹੁਤ ਪੁਰਾਣੀ ਬਣੀ, ਅੰਗਰੇਜ਼ਾਂ ਵੇਲੇ ਦੀ ਬਣੀ ਹੋਈਆਂ ਨੇ ਇਹ।
ਬਸ ਤਾਂ ਹੀ ਚੱਲੀ ਜਾਂਦਾ।
ਤੇ ਉਹਦੇ ਬਸ ਕੈਂਪ ਬਣਾਦਾ।
ਉਹ ਆਫਿਸ ਹੈ ਕੋਈ ਹੁਣ।
ਹਾਂ, ਇੱਕ ਮਿੰਟ, ਉਹਦਾ ਅਫਸਰ ਰਹਿੰਦੇ ਹੁੰਦੇ ਮਤਲਬ ਕੋਈ ਨਾ ਕੋਈ।
ਅੱਛਾ
ਕਈ ਵਾਰੀ ਉਹਨਾਂ ਨਾਲ ਕਹਿੰਦੇ ਵੀ ਇਹਨਾਂ ਨੂੰ ਚੱਲ ਰੋਟੀ ਰਾਟੀ ਖਵਾਉਣੀ, ਫਿਰ ਸਾਨੂੰ ਰੋਟੀ ਰਾਟੀ ਵਧੀਆ ਮਿਲ ਜਾਂਦੀ।
ਅੱਛਾ।
ਅਸੀਂ ਕੀ ਚੱਕਰ ਸੀ ਇਹਨਾਂ ਦਾ ਵੀ ਉਰੇ, ਮਤਲਬ ਅਸੀਂ ਜੱਸੇ ਹੁਣੀ ਮੈਂ ਸਾਡਾ ਪੂਰਾ ਨਾਂ ਚੱਲਦਾ, ਨਾਂ ਕਾਹਤੋਂ ਚੱਲਦਾ ਸੀ ਯਾਰ।
ਹੂੰ ਹੂੰ
ਅਸੀਂ ਉਦੋਂ ਕੋਈ ਵੀ ਨਹੀਂ, ਮਤਲਬ ਭਰਤੀ ਭਰਤੀ ਨਿਬੜ ਜਾਂਦੀ, ਉਦੋਂ ਬਾਅਦ ਸਾਰੇ ਮੁੰਡੇ ਵਗ ਜਾਂਦੇ।
ਅੱਛਾ।
ਜੋ ਨਿਬੜ ਗਏ ਭਾਈ, ਪਟਿਆਲੇ ਭਰਤੀ ਹੋਈ ਤੀ, ਸਾਰੇ ਮੁੰਡੇ ਵਗ ਗਏ, ਅਸੀਂ ਉਹਦੀ ਆ ਗਏ ਤੇ ਉਰੇ ਉਹਦੀ ਉਹਦੀ ਆਏ ਹੋਏ ਭਾਈ।
ਹੂੰ ਅੱਛਾ, ਫੇਰ ਆ ਗਏ। ਅੱਛਾ।
ਉਦੋਂ ਛੇ ਮਹੀਨੇ ਬਾਅਦ ਭਰਤੀ ਹੁੰਦੀ ਸੀ ਪਹਿਲਾਂ, ਛੇ ਮਹੀਨੇ ਤਾਂ ਉਵੇਂ ਹੀ ਰਹੇ ਉਰੇ।
ਮੈਂ
ਜਿਹੜੇ ਅਫਸਰ ਤੇ ਆਪਣੇ ਇੱਕ ਤਾਂ ਉੱਥੇ ਬਖਸ਼ੀਵਾਲ ਦਾ ਸੀਗਾ ਜਿਹੜਾ ਕਮਾਂਡਰ ਸੀ ਉਰੇ, ਤੇ ਉਹਦੇ ਨਾਲ ਵਿਚਾਰਾ ਵਧੀਆ ਲਿਆ ਲੂ ਇੱਥੇ।
ਹੂੰ
ਆਹ ਆਹ ਬਿਲਡਿੰਗ ਨੇ, ਖੇਤੀਬਾੜੀ ਦੀ ਬਿਲਡਿੰਗ ਹੈ ਇਹ, ਰਾਹੀਂ ਖੜੀਆਂ ਨੇ
ਅੱਛਾ, ਉੱਧਰ ਵੀ ਬੈਠਾ ਹੋਇਆ ਹੈ, ਕੁਰਸੀਆਂ ਪਈਆਂ ਨੇ, ਰਹਿੰਦਾ ਹੋਊਗਾ ਜੀ।
ਹਰੇ ਨਾ ਉਹ ਮਾੜਾ ਮੋਟਾ ਹੋਸਟਲ। ਅਰੇ ਉਹ ਮੋਟਰ ਤੇ ਨਾ ਹੈਗਾ ਤੇ ਉਹ ਮੋਟਰ ਨਹੀਂ ਹੈਗੀ, ਚੱਲਦੀ ਸੀ ਉਦੋਂ, ਹੁਣ ਨਹੀਂ ਪਤਾ ਵੀ ਚੱਲਦੀ ਹੈ ਕਿ ਨਾ।
ਹੂੰ ਹਾਂ, ਚੱਲਦੀ ਤੇ ਬਾਹਰ ਆਉਂਦੀਆਂ ਹੋਣਗੀਆਂ।
ਹਾਂ, ਉਦੋਂ ਚੱਲਦੀ ਸੀ, ਦੇਖ ਲਓ। ਆਹ ਖੜੀ ਹੈ ਖੇਤੀਬਾੜੀ ਦਾ ਉੱਤਰ।
ਥੋੜਾ ਹੋ ਮੇਰੇ ਪੈਸੇ ਸਾਨੂੰ ਸਕੂਟਰ ਖੜੀ
ਹਾਂ, ਹੋਊਗਾ ਜੇ ਖੜਾ ਬੰਦਾ ਬੰਦਾ ਹੋਊ।
ਉਹਦੇ ਹੋਣੇ ਉੱਧਰ
ਹੂੰ ਆਹ ਮੋਟਰ ਚੱਲਦੀ ਹੋਊ ਯਾਰ, ਆ ਜਾ ਜਾਂਦਾ।
ਚੱਲਦੀ ਹੈ। ਹਾਂ, ਸਭ
ਇੱਥੇ ਉਹ ਬਣਿਆ ਹੋਇਆ ਸੀ ਰਵੀ, ਇੱਥੇ ਕਮਰਾ ਜਿਹਾ ਬਣਿਆ ਹੋਇਆ ਸੀ ਇੱਕ, ਮਤਲਬ ਕੋਈ ਅਫਸਰ ਆਉਂਦਾ ਸੀ ਨਾ, ਉਰੇ ਬਣਿਆ ਹੋਇਆ ਸੀ ਇੱਕ ਰੈਸਟ ਰੂਮ ਜਿਹਾ।
ਹੈ
ਉਹ ਰੈਸਟ ਰੂਮ ਜਿਹਾ ਬਸ ਸਾਫ ਸਫਾਈ ਕਰ ਦਿੰਦੇ ਉਹਦੀ।
ਆ ਇੱਧਰ ਚੱਲਦਾ ਆ ਰਿਹਾ।
ਹੂੰ ਛੁੱਟ ਟਾਈਮ ਹੋਇਆ ਨਹੀਂ ਹਲੇ ਨਾ। ਚਲੋ ਹਾਂ ਬਸ ਚਲੋ।
ਮੈਂ ਤਾਂ ਕੀ ਕਰ ਉਹ ਖੇਤੀਬਾੜੀ ਦਾ ਆ ਗਿਆ ਦਾ ਪਤਾ ਹੀ ਹੈ।
ਆ ਦੇਖੋ ਜੀ, ਇਹਦਾ ਚਲੋ ਇੱਕ ਹਨਾ ਪੁਰਾਣੀ ਯਾਦ ਸੀ, ਜਿਹੜੇ ਯਾਦ ਰਹਿ ਜੂ ਵੀਡੀਓ ਦੇ ਵਿੱਚ।
ਹਾਂ।
ਉਦੋਂ ਭਾਈ ਇੰਨਾ ਆਹ ਕੈਮਰੇ ਨਹੀਂ ਹੁੰਦੇ ਸਾਡੇ ਕੋਲੇ।
ਹਾਂ, ਸਹੀ ਗੱਲ।
ਹੈ
ਹਾਲਾਤਾਂ ਦੀ ਗੱਲ ਆ ਭਾਈ।
ਉਦੋਂ ਕੈਮਰੇ ਤਾਂ ਸੋਚਾਂ ਵਾਲਾ ਹੁੰਦਾ ਸੀਗਾ।
ਹੂੰ।
ਟਾਟਾ ਦਾ ਫੋਨ, ਟਾਟਾ ਦੇ ਫੋਨ ਨਹੀਂ ਲੱਗੇ ਤੇ ਕਿਰਾ
ਟਾਟਾ ਤੇ
ਉਹ ਟਾਟਾ ਦੇ ਫੋਨ ਹੁੰਦੇ ਪਏ, ਉਹ ਫ੍ਰੀ ਹੁੰਦਾ ਸੀ ਵੀ ਟਾਟਾ ਟਾਟਾ
ਟਾਟਾ ਟਾਟਾ ਫ੍ਰੀ ਹੁੰਦਾ ਸੀ। ਹਾਂ,
ਹੈ।
ਉਹ ਸੈੱਟ ਵਾਲਾ ਦੂਜਾ ਠੀਕ।
ਤੇ ਉਹ ਘਰੇ ਦੂਜਾ ਲੱਗੇ, ਘਰੇ ਦਾ ਸੱਟ ਵਾਲਾ ਲੱਗਿਆ ਹੋਇਆ ਸੀਗਾ ਇੱਕ, ਐਡਾ ਕੁ ਵੀ ਆਇਆ ਸੀ ਟਾਟਾ।
ਇੱਕ ਛੋਟਾ ਵੀ ਆਇਆ ਸੀ, ਇੱਕ ਸੈੱਟ ਵਾਲਾ ਵੀ ਸੀ ਸਾਡੇ ਵੀ ਘਰੇ ਲੱਗਾ।
ਹਾਂ, ਸੱਟ ਵਾਲਾ ਘਰੇ ਸੱਟ ਵਾਲਾ ਲੱਗਿਆ ਹੋਇਆ ਸੀ ਉਹ, ਤੇ ਉਹ ਮੇਰੇ ਹੱਥ 'ਚ ਉਹ ਹੁੰਦਾ ਸੀ।
ਅੱਛਾ। ਹਾਂ।
ਉਰੇ ਲੱਗੇ ਰਹਿੰਦੇ ਘਰੇ, ਗੱਲਾਂ ਮਾਰੀਆਂ ਨੇ ਮੰਮੀ ਉਹਨਾਂ ਨਾਲ ਹੱਥ ਨੇ ਡੇਲੀ।
ਹੂੰ ਹੂੰ
ਫਿਰ ਊਂ ਤਾਂ ਬਾਈ ਭੈਣ ਉਦੋਂ ਹਵਾ ਦੇ ਵਾੜਾ ਹੁੰਦਾ ਸੀ ਉਦੋਂ, ਊਂ ਤਾਂ ਰੁਪਈਏ ਮੱਚਦੇ ਹੁੰਦੇ।
ਹੂੰ। ਯਾਰ ਉਹ ਤਾਂ ਕੋਈ ਮਹਿੰਗੇ ਪੈਂਦਾ ਉਹ ਤੇ ਰੁਪਈਏ ਹੁੰਦੇ ਵੀ ਨਿਕਾਲ ਦਿਆਂਗੇ।
ਹੂੰ ਦੇਖ ਵੀ ਕਿੱਡੀ ਬਾਟ ਹੈ ਲਾਹੌਰ ਵਾਲਾ ਗੁਰਦੁਆਰਾ ਬਈ, ਤੜਕੇ ਵਗ ਜਾਂਦੇ ਸੀ ਤੁਰ ਕੇ, ਤੁਰ ਕੇ ਵਗ ਜਾਂਦੇ, ਤੁਰ ਕੇ ਮੁੜ ਆਉਂਦੇ।
ਅੱਛਾ। ਹੂੰ।
ਦੇਖ ਲੈ ਹਾਂ, ਉਹ ਮੈਨੂੰ ਲੱਗਦਾ ਪੰਜ ਸੌ ਕਿਲੋਮੀਟਰ ਉਰੋਂ ਕਿੰਨੀ ਵਾਰ ਕੱਢੇ ਆਪਾਂ
ਹਾਂ, ਹੋਰ ਆਹ ਕਿੰਨਾ ਟੱਪੇ ਉਹਨਾਂ ਵੀ।
ਉਰਾਂ ਕਿੰਨਾ ਟੱਪੇ। ਹੈਂ, ਬੌੜਾਂ ਗੇਟ, ਇਹਨੂੰ ਬੌੜਾਂ ਗੇਟ ਕਹਿੰਦੇ ਨੇ।
ਹੂੰ।
ਤੇ ਬੌੜ ਬੌੜਾਂ ਗੇਟ ਦਾ ਮਾੜਾ ਡੇਲੀ ਵਾਲੀ ਕੰਮ ਤੇ ਸਾਨੂੰ ਆ ਵੀ ਖੁੱਲ੍ਹਾ ਹੈ ਜਿਵੇਂ ਖੁੱਲ੍ਹਾ ਲੱਗਦਾ।
ਆਉਂਦੇ ਹੋਣੇ ਆ। ਇਹ ਖੇਤੀ ਦਾ ਦਫ਼ਤਰ ਚੱਲਦਾ ਹੋਊਗਾ, ਖੇਤੀਬਾੜੀ ਦਾ ਸਿਸਟਮ ਚੱਲਦਾ ਵੀ ਹੋਊ। ਉਹਦੇ ਮੋਟਰ ਖੜੇ ਨੇ ਪੂਰੇ ਜਿਹੜਾ ਖੇਤੀ ਦਾ ਦਫ਼ਤਰ ਚੱਲਦਾ ਤਾਂ ਹੀ ਗੇਟ ਖੋਲ੍ਹਿਆ ਕਰਾਉਂਦੇ ਨਾ।
ਹਾਂ ਹੂੰ
ਇਹ ਦੋਨਾਂ ਦਾ ਸਾਂਝਾ ਗੇਟ ਹੋਊਗਾ ਨਾ, ਨਾਲ ਖੇਤੀਬਾੜੀ ਦਾ ਵੀ ਹੋਊ
ਸਾਂਝਾ ਹੀ ਹੈ। ਹਾਂ, ਹੋਰ ਹੋਊ ਕੋਈ ਬਿਲਡਿੰਗ, ਇਹ ਹੋਰ ਕਾਸੇ ਦੀ ਹੋਊ।
ਜਾਂ ਇਹ ਹੋਰ ਇੱਥੇ।
ਖਾਸੀਆਂ ਨੇ ਨਾ ਬਿਲਡਿੰਗ ਇਹ। ਆਹ ਸਿਨੇਮਾ ਹੁੰਦਾ ਇਹ ਵੀ, ਇਹ ਸਿਨੇਮਾ।
ਹੂੰ। ਅੱਛਾ।
ਹਾਂ, ਇਹ ਸਿਨੇਮੇ 'ਚ ਬਈ ਉਦੋਂ ਕਿਹੜਾ ਕਹਿੰਦੇ ਪਤਾ ਨਹੀਂ ਕੀ ਉਹ ਹੈ ਨਾ, ਪਹਿਲਾਂ ਦੀ ਬੰਦ ਆ ਤਾਂ ਇਹ ਸਿਨੇਮਾ, ਮਤਲਬ ਇਹਦੇ ਕੁਰਸੀਆਂ ਕਰਸੀਆਂ ਵੀ ਪਈਆਂ ਨੇ।
ਹੂੰ। ਤੁਹਾਡੇ ਚੱਲਦਾ ਨਾ ਜੀ, ਤੁਹਾਡੇ ਤੇ ਚੱਲਦਾ ਅੱਛਾ, ਪਹਿਲੀ ਗੱਲ। ਅੱਛਾ, ਜਾਇਆ ਨੀ ਅੰਦਰ?
ਹਾਂ, ਮੈਂ ਤਾਂ ਡਰ ਜਿਹਾ ਲੱਗਦਾ ਇੱਥੇ ਤਾਂ, ਪਹਿਲੇ ਵੀ ਡਰ ਲੱਗਦਾ ਸਾਨੂੰ, ਉਦੋਂ ਵੀ ਡਰ ਲੱਗਦਾ ਹੁੰਦਾ ਸੀ। ਉਹ ਤਾਂ ਬਾਹਲੇ ਮੁੰਡੇ ਹੁੰਦੇ ਬਈ, ਸੌ ਨੂੰ ਕੀ ਡਰ ਲੱਗੂ।
ਹਾਂ, ਵਜੇ ਅੰਦਰ ਇਹ ਅੰਦਰ।
ਹਾਂ ਭਾਣਾ ਕੁਰਸੀਆਂ ਚੌੜ ਕਰੀਆਂ ਅੰਦਰ ਉਹ ਵਗ ਜਾਂ ਤੂੰ ਤਾਂ ਅਸੀਂ ਅੰਦਰ।
ਅੱਛਾ ਬਾਬਾ, ਇਹ ਭਾਈ ਸਿਨੇਮਾ ਦਸ ਤੇ ਦਸ ਕਰਨ ਦਾ
ਹਾਂ, ਅਰੇ ਇਧਰੋਂ ਗੇਟ ਹੁੰਦਾ ਤੇ ਉਹ ਸਿਨੇਮਾ।
ਪੁਰਾਣੇ ਸਮੇਂ ਦਾ ਭਾਈ ਸਿਨੇਮਾ ਹੈ।
ਹੂੰ, ਉਹੀ ਪਈਆਂ ਨੇ ਕੰਧਾਂ, ਦੇਖ ਲੈ ਵੀ
ਹੋਰ ਇਹ ਕੰਮ ਲੈ ਸਕਦੇ ਆ ਜੇ ਵਰਤੇ ਹੈ ਨਾ,
ਲੈ ਸਕਦੀ ਯਾਰ ਪਿਆਰ ਕਰ ਆ ਕੇ,
ਲੈ ਕੇ ਆ ਗਏ ਨੇ ਸਾਸ ਨੂੰ।
ਪਰ ਸਰਕਾਰੀ ਬਣਨਾ ਯਾਰ ਕਾਹਨੂੰ ਪੁੱਛਦਾ ਹੁਣ।
ਇਹਦਾ ਗੌਰ ਕਰਦਾ ਰੰਗਾ ਤੋਂ।
ਅਰੇ ਹਾਂ, ਲਾਲ ਰੰਗ ਵਾਲੀਆਂ ਇੱਟਾਂ ਨੇ ਇਹ, ਉਂਝਾਂ ਹੀ ਪਈਆਂ ਦੇ ਲਾਈਟਾਂ ਵੀ ਹੈਂ।
ਹੂੰ। ਦੇਖ ਲੈ, ਆਈ ਪਏ ਨੇ ਹਨਾ। ਹੋਰ
ਹਾਂ, ਜੇਸੀਬੀ ਦੇਖ ਲੈ ਤੂੰ
ਇਹ ਗੱਲ ਜੀ, ਇਹ ਖਰਾਬ ਹੋਈ ਗਈ।
ਹੈਂ, ਐਂ ਖੜੀ ਖੜੀ ਐਂ ਪਤਾ ਕਈ ਸਾਲਾਂ ਦੀ ਖੜੀ ਹੋਵੇ।
ਹਾਂ।
ਹਾਂ, ਉਰੇ ਫਿਰੀ ਜਾਂਦੇ ਸੀ ਗੇੜੇ ਕੱਢਦੇ ਭਾਈ ਸਾਰਾ। ਆਹ ਲੰਗਰ ਲਾਉਂਦੇ ਉਰੇ, ਉਰੇ ਲੰਗਰ ਕੀ ਸਰਹੰਦ ਹੁੰਦਾ ਜਦੋਂ ਉਰੇ ਲੰਗਰ ਲਾਉਂਦੇ ਚਾਹ ਪਕੌੜਿਆਂ ਦਾ ਪੂਰਾ ਭਾਈ ਕੰਜ ਦੇ ਕੈਂਪ ਵਾਲੀ ਰਾਜ ਦੇ ਬਾਰਾਂ ਵਜੇ ਤੱਕ।
ਅੱਛਾ। ਹੂੰ ਹੂੰ ਹੂੰ। ਅੱਛਾ। ਅੱਛਾ, ਬਾਹਰਲੇ ਲਾਉਂਦੇ ਕੋਈ ਹੋਰ ਕੋਈ?
ਬਾਹਰਲਿਆਂ ਵਾਸਤੇ ਅਸੀਂ ਆਪ ਲਾਉਂਦੇ, ਪੈਸੇ ਇਕੱਠੇ ਮੁੰਡੇ ਕਰਕੇ, ਪੈਸੇ ਇਕੱਠੇ ਕਰਕੇ ਮੁੰਡੇ ਕੈਂਪ ਲਾਉਂਦੇ, ਲੰਗਰ ਲਾਉਂਦੇ ਮਤਲਬ।
ਅੱਛਾ, ਆਪ ਲਾਉਂਦੇ। ਅੱਛਾ। ਹੂੰ। ਹਾਂ।
ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਸੀ ਨਾਭੇ ਕਨੀ ਤੇ ਆਪਾਂ ਸੋਚਿਆ ਵੀ ਚਲੋ ਜੋ ਆਪਣੀ ਪੁਰਾਣੀ ਯਾਦ ਆ, ਅਸੀਂ ਨੌ ਦਸ ਦੇ ਵਿੱਚ ਇੱਥੇ ਪ੍ਰੈਕਟਿਸ ਕਰਿਆ ਕਰਦੇ, ਸਰਕਾਰੀ ਕੈਂਪ ਆ ਸੀ ਪਾਰਟ ਕੈਂਪ ਨਾਭਾ ਕਹਿੰਦੇ ਜੀ ਹਨਾ। ਤੁਹਾਨੂੰ ਦਿਖਾਵਾਂਗੇ ਪੂਰਾ, ਤੁਸੀਂ ਬਲੌਗ ਦੇ ਵਿੱਚ ਦੇਖਿਆ ਤੇ ਬਹੁਤ ਵਧੀਆ ਲੱਗਿਆ, ਸਕੂਨ ਮਿਲਿਆ ਹਨਾ। ਪਰ ਖੰਡਰ ਬਣੀਆਂ ਪਈਆਂ ਨੇ ਬਿਲਡਿੰਗਾਂ। ਬਹੁਤ ਸਾਡੇ ਨਾਲ ਦੇ ਮੁੰਡੇ ਭਰਤੀ ਹੋ ਗਏ ਭਾਈ, ਬਹੁਤ ਜਾਣੇ ਅਸੀਂ ਰਹਿ ਗਏ। ਚਲੋ ਕਿਸਮਤ ਦੀ ਖੇਡ ਆ ਹਨਾ, ਪਰਮਾਤਮਾ ਤਰੱਕੀਆਂ ਬਖਸ਼ੇ ਜਿਹੜੇ ਹਨਾ ਭਰਾ ਭਰਤੀ ਹੋਏ ਨੇ ਤੇ ਬਾਕੀ ਜਿਹੜੇ ਰਹਿ ਗਏ ਤੰਦਰੁਸਤੀਆਂ ਬਖਸ਼ੇ। ਤੇ ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਲੌਗ ਦੇਖਣ ਲਈ। ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।